ਮੇਰਾ ਨਾਮ ਸੁਖਵਿੰਦਰ ਸਿੰਘ, ਪਿੰਡ ਹੱਲੂਵਾਲ ਜੀ। ਅਸੀਂ ਆਪਣੇ ਖੇਤਾਂ ਦੇ ਵਿੱਚ ਮਟਰਾਂ ਦੀ ਖੇਤੀ ਕਰਦੇ ਹਾਂ ਜੀ। ਇਹ ਸਤੰਬਰ ਮਹੀਨੇ ਦੇ ਵਿੱਚ ਅਸੀਂ ਇਹਨਾਂ ਦਾ ਸਹੀ ਸਮਾਂ ਪੱਚੀ ਤਰੀਕ ਤੋਂ ਸਟਾਰਟ ਕਰੀਦਾ ਜੀ। ਇਸ ਵਿੱਚ ਅਸੀਂ ਵਧੀਆ ਕਾਸ਼ਤ ਦੇ ਬੀਜ ਬੋਂਦੇ ਹਾਂ, ਜਿਨ੍ਹਾਂ ਦੀ ਬਹਾਈ ਬਿਜਾਈ ਤੱਕ ਅਸੀਂ ਆਪ ਕਰਦੇ ਹਾਂ। ਜਿਸ ਵਿੱਚ ਵਧੀਆ ਬੀਜ ਲਿਆ ਕੇ ਅਸੀਂ ਆਪਣੇ ਖੇਤਾਂ ਦੀ ਵਧੀਆ ਬੁਹਾਈ ਕਰਕੇ, ਰੂਟਾਵੀਟਰ ਦੇ ਨਾਲ ਬਹਾਈ ਕਰਕੇ, ਉਹਨਾਂ ਨੂੰ ਖੇਤਾਂ ਨੂੰ ਇਕਸਾਰ ਕਰਕੇ ਆਪਾਂ ਵੱਟਾਂ ਦੇ ਉੱਪਰ ਇਹਨਾਂ ਦੀ ਬਿਜਾਈ ਕਰਦੇ ਹਾਂ। ਇਹਨਾਂ ਨੂੰ ਪਹਿਲਾ ਪਾਣੀ ਸਾਨੂੰ ਸਟਾਰਟਿੰਗ ਦੇ ਵਿੱਚ ਲਾਉਣਾ ਪੈਂਦਾ ਹੈ, ਜਿਸ ਦੇ ਨਾਲ ਇਹ ਬੀਜ ਉਂਗਰਦੇ ਆ ਜੀ। ਉਸ ਤੋਂ ਬਾਅਦ ਅਸੀਂ ਇਸ ਦੇ ਵਿੱਚ ਸਪਰੇਅ ਕਰਦੇ ਹਾਂ ਭੱਠੇ ਤੋਂ ਜਾਂ ਕੋਈ ਨਦੀਨਾਂ ਦੇ ਉੱਤੋਂ, ਜੋ ਪਾਣੀ ਦੇ ਵਿੱਚ ਉਸ ਤੋਂ ਬਾਅਦ ਚੌਵੀ ਘੰਟੇ ਦੇ ਵਿੱਚ ਵਿੱਚ ਸਾਨੂੰ ਕਰਨੀ ਪੈਂਦੀ ਆ। ਉਸ ਤੋਂ ਬਾਅਦ ਇਹਨਾਂ ਦੀ ਫਿਰ ਉਗਾਈ ਸ਼ੁਰੂ ਹੁੰਦੀ ਆ। ਉਸ ਤੋਂ ਬਾਅਦ ਕਈ ਉੱਪਰ ਇਸ ਦੇ ਵਿੱਚ ਸੁੰਡੀਆਂ ਦਾ ਹਮਲਾ ਹੁੰਦਾ ਹੈ, ਜਿਸ ਨਾਲ ਤੋਂ ਅਸੀਂ ਬਚਾਅ ਲਈ ਆਪਣੇ ਖੇਤੀਬਾੜੀ ਮਾਹਰਾਂ ਤੋਂ ਪੁੱਛ ਕੇ ਉਸ ਦੇ ਉੱਪਰ ਉਸ ਹਿਸਾਬ ਨਾਲ ਅਸੀਂ ਦਵਾਈ ਦੀ ਸਪਰੇਅ ਕਰਦੇ ਹਾਂ, ਜਿਸ ਦੇ ਨਾਲ ਸਾਨੂੰ ਕੋਈ ਨੁਕਸਾਨ ਨਾ ਹੋ ਸਕੇ ਅਤੇ ਨਾ ਹੀ ਸਾਡੇ ਖੇਤਾਂ ਨੂੰ ਕੋਈ ਨੁਕਸਾਨ ਹੋ ਸਕੇ। ਅਤੇ ਉਹ ਸਾਨੂੰ ਬਹੁਤ ਵਧੀਆ ਦੱਸਦੇ ਹਨ। ਉਸ ਹਿਸਾਬ ਨਾਲ ਅਸੀਂ ਉੱਤੋਂ ਉਹਨਾਂ ਦੇ ਹਿਸਾਬ ਨਾਲ ਅਸੀਂ ਉਸ 'ਤੇ ਦਵਾਈ ਦੀ ਸਪਰੇਅ ਕਰਕੇ ਤਾਂ ਉਸ ਤੋਂ ਬਾਅਦ ਬਹੁਤ ਵਧੀਆ ਫਸਲ ਉੱਗਦੀ ਆ ਅਤੇ ਸਾਨੂੰ ਫਲ ਫੁੱਲਾਂ ਤੱਕ ਜਾਂਦੀ ਹੈ। ਫੁੱਲਾਂ ਤੋਂ ਬਾਅਦ ਅਸੀਂ ਉਸ ਦੇ ਉੱਤੇ ਜੇ ਸਾਨੂੰ ਕੋਈ ਫੇਰ ਲੱਗਦਾ ਹੈ ਕੋਈ ਕੀੜਾ ਹਮਲਾ ਕਰਦਾ ਹੈ ਜਾਂ ਕੋਈ ਹੋਰ ਕੁਛ ਕਰਦਾ ਹੈ, ਤਾਂ ਫਿਰ ਅਸੀਂ ਉਹਨਾਂ ਦੀ ਸਲਾਹ ਲੈਂਦੇ ਹਾਂ ਅਤੇ ਉਹਨਾਂ ਦੀ ਸਲਾਹ ਦੇ ਮੁਤਾਬਕ ਹੀ ਫਿਰ ਆਪਾਂ ਉਸ ਦੇ ਉੱਪਰ ਕੋਈ ਦਵਾਈ ਦੀ ਸਪਰੇਅ ਕਰਦੇ ਹਾਂ, ਨਹੀਂ ਤਾਂ ਨਹੀਂ। ਇਸ ਤੋਂ ਬਾਅਦ ਉਸਨੂੰ ਫਲ ਲੱਗਦਾ ਹੈ ਅਤੇ ਫਿਰ ਅਸੀਂ ਲ ਆਪਣੀ ਲੇਬਰ ਨੂੰ ਕਹਿ ਕੇ ਉਸਦੀ ਤੜਾਈ ਸ਼ੁਰੂ ਕਰਾਉਂਦੇ ਹਾਂ, ਜਿਸ ਵਿੱਚ ਸਾਨੂੰ ਤਕਰੀਬਨ ਤਿੰਨ ਪਾਣੀ ਲੱਗ ਜਾਂਦੇ ਹਨ। ਇਸ ਨੂੰ ਕਈ ਵਾਰ ਚਾਰ ਵੀ ਲਾਉਣੇ ਪੈਂਦੇ ਹਨ, ਤਾਂ ਪਰ ਤਿੰਨ ਦੇ ਨਾਲ ਤਿਆਰ ਹੋ ਜਾਂਦੀ ਆ। ਹੁਣ ਉਸ ਤੋਂ ਬਾਅਦ ਫਿਰ ਸਾਡੀ ਤੜਾਈ ਸ਼ੁਰੂ ਹੁੰਦੀ ਆ। ਤੜਾਈ ਤੋਂ ਬਾਅਦ ਫਿਰ ਜੀ ਅਸੀਂ ਉਹਨਾਂ ਨੂੰ ਆਪਣੀ ਮੰਡੀਕਰਨ ਕਰਦੇ ਹਾਂ, ਜਿਸ ਤੋਂ ਬਾਅਦ ਉੱਥੇ ਸਾਡਾ ਆਪਣਾ ਰੇਟ ਜੋ ਵੀ ਆ ਉਹ ਲਾਉਂਦੇ ਹਨ। ਪਰ ਇਸ ਦੇ ਵਿੱਚ ਰੇਟ ਦੀ ਥੋੜ੍ਹੀ ਆ ਜਾਂਦੀ ਆ ਪ੍ਰੋਬਲਮ, ਜਿਸ 'ਤੇ ਮਿਹਨਤ ਵੀ ਕਾਫੀ ਆਉਂਦੀ ਆ।
ਮੇਰਾ ਨਾਂ ਹਰਜੀਤ ਸਿੰਘ ਜੀ, ਪਿੰਡ ਹੱਲੂਵਾਲ, ਜ਼ਿਲ੍ਹਾ ਹੁਸ਼ਿਆਰਪੁਰ ਜੀ।
ਅਸੀਂ ਮਟਰਾਂ ਦੀ ਖੇਤੀ ਕਰਦੇ ਹਾਂ ਜੀ। ਅਸੀਂ ਕੁੱਲ ਚੌਦਾਂ ਪੰਦਰਾਂ ਖੇਤਾਂ ਦੀ ਖੇਤੀ ਕਰਦੇ ਹਾਂ ਜੀ, ਜਿਹਦੇ ਵਿੱਚ ਪੰਜ ਛੇ ਖੇਤ ਮਟਰਾਂ ਦੇ ਲਾਈ ਦੇ ਹਰੇਕ ਸਾਲ। ਇਹ ਵੀਹ ਸਤੰਬਰ ਤੋਂ ਲੈ ਕੇ ਤੀਹ ਸਤੰਬਰ ਤੱਕ ਲਾਉਂਦੇ ਹਾਂ ਜੀ। ਇਹ ਇੱਕ ਵਧੀਆ ਖੇਤੀ ਆ ਸਾਡੇ ਲਈ ਜੀ। ਇਹਦੀ ਪੈਂਹਠ ਤੋਂ ਸੱਠ ਦਿਨ ਦੇ ਵਿੱਚ ਵਿੱਚ ਤੜਾਈ ਹੋ ਜਾਂਦੀ ਆ ਜੀ। ਤਾਂ ਇਹ ਤੋਂ ਬਾਅਦ ਫਿਰ ਕਣਕ ਬੀਜ ਹੋ ਜਾਂਦੀ ਆ। ਪਹਿਲਾਂ ਛਲੀਆਂ ਲਾਉਂਦੇ ਜੀ, ਛਲੀਆਂ ਦੇ ਵਿੱਚ ਤੀਜੀ ਫਸਲ ਲੈ ਲਈਦੀ ਅਸੀਂ ਜੀ। ਤੜਾਈ ਅਸੀਂ ਲੇਬਰ ਤੋਂ ਕਰਵਾਉਂਦੇ ਹਾਂ ਜੀ। ਵਧੀਆ ਚੀਜ਼ ਵਾ ਜੀ, ਇਹ 'ਤੇ ਮਿਹਨਤ ਘੱਟ ਆਉਂਦੀ ਆ ਜੀ। ਪਾਣੀ ਦੀ ਵੀ ਘੱਟ ਘੱਟ ਲੋੜ ਪੈਂਦੀ ਹੈ, ਇੱਕ ਦੋ ਪਾਣੀਆਂ ਨਾਲ ਇਹ ਹੋ ਜਾਂਦੀ ਹੈ ਜੀ। ਦੋ ਦੋ ਤੋਂ ਜਾਂ ਤਿੰਨ ਪਾਣੀ ਲੱਗਦੇ ਆ। ਮੰਡੀਕਰਨ ਸਾਡੇ ਜੀ ਜਿੱਦਾਂ ਹੈ ਤਾਂ ਪ੍ਰਾਈਵੇਟ ਹੈ ਜੀ, ਜਾਂ ਇਹ ਸਾਡੇ ਕੋਲ ਚੱਬੇ ਵਾਲ ਜਾਂਦੇ ਜਾਂ ਹੁਸ਼ਿਆਰਪੁਰ ਜਾਂਦੇ ਆ ਜੀ। ਮਟਰਾਂ ਦੀ ਫਸਲ ਅਸੀਂ ਇਸ ਕਰਕੇ ਬੀਜਦੇ ਹਾਂ ਜੀ, ਇੱਕ ਤਾਂ ਇਹ 'ਚ ਪਾਣੀ ਦੀ ਘੱਟ ਪ੍ਰੋਬਲਮ ਪੈਂਦੀ, ਦੂਜਾ ਸਾਡੇ ਏਰੀਏ 'ਚ ਪਾਣੀ ਦੀ ਕਮੀ ਆ ਜੀ, ਝੋਨਾ ਲੱਗ ਲਾ ਨਹੀਂ ਸਕਦੇ ਅਸੀਂ ਜੀ। ਤਾਂ ਇਸ ਕਰਕੇ ਇੱਧਰ ਉੱਚੇ ਨੀਵੀਂ ਜ਼ਮੀਨ ਕਰਕੇ ਮਟਰ ਹੋ ਜਾਂਦੇ ਆ ਜੀ। ਤਾਂ ਅਸੀਂ ਇੱਧਰ ਝੋਨਾ ਝੋਨੇ ਨਾਲੋਂ ਇਹ 'ਤੇ ਮਿਹਨਤ ਵੀ ਘੱਟ ਆਉਂਦੀ ਆ ਜੀ। ਤਾਂ ਥੋੜ੍ਹੇ ਦਿਨਾਂ 'ਚ ਪੱਕ ਜਾਂਦੀ ਹੈ ਜੀ, ਸੱਠ ਤੋਂ ਪੈਂਹਠ ਦਿਨਾਂ ਦੇ ਵਿੱਚ ਵਿੱਚ ਤਿਆਰ ਹੋ ਜਾਂਦੀ ਹੈ ਜੀ। ਮੌਸਮ ਦੇ ਹਿਸਾਬ ਨਾਲ ਬੀਜਣੀ ਪੈਂਦੀ ਹੈ ਜੀ, ਮੌਸਮ ਦੇਖ ਕੇ ਬੀਜਣੀ ਪੈਂਦੀ ਹੈ ਜੀ। ਅਤੇ ਮੌਸਮ ਜੇ ਮੀਂਹ ਪੈ ਜਾਵੇ ਤਾਂ ਫਿਰ ਜੀ ਇਹ ਖਰਾਬ ਹੋ ਜਾਂਦੀ ਆ। ਹਾਂਜੀ, ਜੇ ਉਨੀ ਦਿਨੀ ਮੀਂਹ ਨਾ ਪਵੇ ਤਾਂ ਵਧੀਆ ਹੈ ਜੀ, ਜੇ ਮੀਂਹ ਪੈ ਜਾਵੇ ਤਾਂ ਅੱਗੇ ਪਿੱਛੇ ਲੇਟ ਵੀ ਹੋ ਜਾਂਦੀ ਹੈ ਜੀ। ਜਿਹੜੇ ਕਿਸਾਨ ਨਹੀਂ ਲਾਉਂਦੇ ਉਹ ਲਾ ਲੈਣ ਤਾਂ ਵਧੀਆ ਚੀਜ਼ ਵਾ ਜੀ। ਹਾਂਜੀ, ਥੋੜ੍ਹੇ ਦਿਨਾਂ ਦੇ ਵਿੱਚ ਤਿਆਰ ਹੋ ਜਾਂਦੀ ਆ।
ਮੇਰਾ ਨਾਮ ਜੋਗਿੰਦਰ ਸਿੰਘ ਆ ਜੀ, ਪਿੰਡ ਮੇਰਾ ਹੱਲੂਵਾਲ ਵਾ। ਪੰਜ ਛੇ ਖੇਤ ਮਟਰਾਂ ਦੀ ਖੇਤੀ ਕਰੀ ਦੀ ਹੈ ਜੀ ਅਸੀਂ। ਉਹ 'ਚ ਵਿੱਚੋਂ ਫਿਰ ਬਾਅਦ ਦੇ ਵਿੱਚ ਅਸੀਂ ਜਦੋਂ ਮਹੀਨੇ ਕੁ ਦੋ ਕੁ ਮਹੀਨਿਆਂ ਬਾਅਦ ਆਪਾਂ ਫੁੱਲ ਆ ਜਾਂਦਾ, ਫਿਰ ਆਪਾਂ ਉਦੋਂ ਪੰਦਰਾਂ ਕੁ ਬਾਅਦ ਦਿਨਾਂ ਬਾਅਦ ਤੜਾਈ ਕਰ ਦਈਦੀ ਆ। ਤਿੰਨ ਤੜਾਈਆਂ ਅਸੀਂ ਕਰੀ ਦੀਆਂ ਆ। ਮਗਰੋਂ ਪੁੱਟ ਦਈਦੇ ਆ, ਪੁੱਟ ਕੇ ਆਪਾਂ ਕਣਕ ਬੀਜ ਦਈਦੀ ਆ। ਕਣਕ ਦੀ ਖੇਤੀ ਚੰਗੀ ਹੋ ਜਾਂਦੀ, ਮਾੜੀ ਮੋਟੀ ਟਾਈਮ ਪਾਸ ਹੋਈ ਜਾਂਦਾ ਜੀ। ਤਾਂ ਆਪਾਂ ਕਣਕ ਤੋਂ ਬਾਅਦ ਫਿਰ ਆਪਾਂ ਬਰਸਾਤੂ ਫਸਲ ਮੱਕੀ ਬੀਜ ਦਈਦੀ ਆ ਜੀ। ਮਟਰ, ਮੱਕੀ, ਕਣਕ, ਇਹ ਤਿੰਨ ਫਸਲਾਂ ਬੀਜੀ ਦੀਆਂ ਜੀ। ਤਾਂ ਕਣਕ ਹੋ ਜਾਂਦੀ ਸਾਨੂੰ, ਮੱਕੀ ਹੋ ਜਾਂਦੀ ਆ, ਮਟਰ ਹੋ ਜਾਂਦੇ ਆ। ਝੋਨਾ ਲਾਉਂਦੇ ਆ ਜੀ, ਥੋੜ੍ਹਾ ਝੋਨਾ ਲਾਈਦਾ ਪੰਜ ਛੇ ਖੇਤ ਆ। ਉਹਦੇ ਵਿੱਚੋਂ ਅਸੀਂ ਫਿਰ ਆਪਾਂ ਝੋਨਾ ਜਦੋਂ ਵੱਢਦੇ ਹਾਂ, ਉਹਦੀ ਜਿਹੜੀ ਆਪਾਂ ਪਰਾਲੀ ਹੁੰਦੀ ਉਹ ਆਪਾਂ ਖੇਤ ਦੇ ਵਿੱਚ ਹੀ ਵਾਹ ਦੇਈਦੀ ਆ ਪਾਣੀ ਲਾ ਕੇ। ਉਹਨੂੰ ਫਿਰ ਅਸੀਂ ਉਹਦਾ ਢੇਰ ਬਣਾ ਲਈਦਾ ਆ। ਢੇਰ ਬ ਜਦੋਂ ਬਣ ਜਾਂਦਾ ਤਾਂ ਫਸਲ ਬਹੁਤ ਵਧੀਆ ਜਾਣੀ ਕਿ ਹੋ ਜਾਂਦੀ ਆ। ਢੇਰ ਦੇ ਨਾਲ ਉਹਦਾ ਹੋਰ ਵੀ ਸਾਨੂੰ ਬਹੁਤ ਫਾਇਦਾ ਹੋ ਜਾਂਦਾ ਆ। ਜਿਹੜਾ ਦੂਸਰਾ ਮਸ਼ੀਨੀ ਢੇਰ ਆ, ਉਹ ਸਾਨੂੰ ਘੱਟ ਪਾਉਣਾ ਪੈਂਦਾ ਆ। ਆਪਣਾ ਘਰ ਦਾ ਢੇਰ ਪਾ ਲਈਦਾ, ਪਸ਼ੂਆਂ ਦਾ ਗੋਹਾ ਪਾ ਲਈਦਾ ਆ। ਉਹਦੇ ਨਾਲ ਸਾਡਾ ਬਹੁਤ ਸੋਹਣਾ ਵਧੀਆ ਬਣ ਜਾਂਦਾ ਆ।
ਮੇਰਾ ਪਿੰਡ ਹੱਲੂਵਾਲ, ਜ਼ਿਲ੍ਹਾ ਹੁਸ਼ਿਆਰਪੁਰ ਹੈ। ਅਸੀਂ ਜੋ ਮਟਰਾਂ ਦੀ ਫਸਲ ਪੈਦਾ ਕਰਦੇ ਹਾਂ, ਜ਼ਮੀਨ ਨੂੰ ਤਿਆਰ ਕਰਦੇ ਹਾਂ ਅਤੇ ਬੀਜ ਸੋਧ ਕੇ ਬੀਜਦੇ ਹਾਂ, ਸਾਨੂੰ ਕਾਫੀ ਇਹਦਾ ਲਾਭ ਹੁੰਦਾ ਹੈ। ਜੋ ਵੀ ਸਾਨੂੰ ਵੱਧ ਤੋਂ ਵੱਧ ਕਾਸ਼ਤ ਮਟਰਾਂ ਦੀ ਹੁੰਦੀ ਹੈ, ਹੋਰ ਕਿਸੇ ਫਸਲ 'ਚੋਂ ਨਹੀਂ ਪ੍ਰਾਪਤ ਹੁੰਦੀ। ਤੋ ਅਸੀਂ ਜੋ ਬੀਜ ਹੈ, ਇਹ ਚੰਗੀ ਕਿਸਮ ਦਾ ਬੀਜਦੇ ਹਾਂ, ਜਿਸ ਬੀਜਣ ਦੇ ਨਾਲ ਸਾਨੂੰ ਕਾਫੀ ਮੁਨਾਫਾ ਹੁੰਦਾ ਹੈ। ਫਸਲਾਂ ਦੀ ਜੋ ਮਟਰਾਂ ਦੀ ਫਸਲ ਹੈ, ਇੱਕ ਬੜੀ ਨਾਜ਼ੁਕ ਫਸਲ ਹੈ। ਆਪਾਂ ਪਹਿਲਾਂ ਖੇਤ ਨੂੰ ਚੰਗੀ ਤਰ੍ਹਾਂ ਬਣਾਉਂਦੇ ਹਾਂ, ਕੰਪਿਊਟਰ ਕਰਦੇ ਹਾਂ ਅਤੇ ਫਿਰ ਅਸੀਂ ਸਵਾਰ ਕੇ ਉਸਨੂੰ ਡਾਇਆ ਔਰ ਉਹ ਪਾ ਕੇ ਸਾਰਾ ਉਹਨੂੰ ਖੇਤ ਨੂੰ ਤਿਆਰ ਕਰਕੇ ਅਸੀਂ ਬੀਜਦੇ ਹਾਂ ਅਤੇ ਫਿਰ ਅਸੀਂ ਉਹਨੂੰ ਚੰਗੀ ਤਰ੍ਹਾਂ ਬੀਜ ਕੇ ਪਾਣੀ ਲਾਉਂਦੇ ਹਾਂ। ਪਾਣੀ ਲਾਉਣ ਤੋਂ ਉਪਰੰਤ ਫਿਰ ਅਸੀਂ ਨਾਲ ਹੀ ਸਪਰੇਅ ਕਰਦੇ ਹਾਂ ਪੱਠੇ ਦੀ। ਸਪਰੇਅ ਤੋਂ ਸੁੰਡੀ ਹੈ, ਉਹਦੀ ਵੀ ਅਸੀਂ ਸਪਰੇਅ ਸਪਰੇਅ ਕਰਦੇ ਹਾਂ। ਜੋ ਫੁੱਲ ਪੈਂਦਾ ਹੈ, ਤਕਰੀਬਨ ਤਿੰਨ ਹਫ਼ਤਿਆਂ ਦੇ ਬਾਅਦ ਇਹਦਾ ਫੁੱਲ ਪੈ ਜਾਂਦਾ ਹੈ ਅਤੇ ਤੜਾਈ ਉਸ ਤੋਂ ਬਾਅਦ ਤਿੰਨਾਂ ਹਫ਼ਤਿਆਂ ਬਾਅਦ ਤੜਾਈ ਸ਼ੁਰੂ ਹੋ ਜਾਂਦੀ ਹੈ। ਤੜਾਈ ਇਸ ਤਰੀਕੇ ਨਾਲ ਹੁੰਦੀ, ਅਸੀਂ ਲੇਬਰ ਲਾਉਂਦੇ ਹਾਂ ਜੀ। ਲੇਬਰ ਦੇ ਵਿੱਚ ਅਸੀਂ ਉਹਨਾਂ ਨੂੰ ਇਹ ਸੁਝਾਅ ਦਿੰਦੇ ਹਾਂ ਵੀ ਬੂਟੇ ਨੂੰ ਨੁਕਸਾਨ ਨਹੀਂ ਪਹੁੰਚਣਾ ਚਾਹੀਦਾ, ਬੜੇ ਪਿਆਰ ਅਤੇ ਸਤਿਕਾਰ ਦੇ ਨਾਲ ਉਹਨੂੰ ਤੋੜੋ ਤਾਂ ਜੋ ਸਾਨੂੰ ਵੱਧ ਤੋਂ ਵੱਧ ਭਾਰ ਨਿਕਲ ਸਕੇ। ਫਲੀ ਪੂਰੀ ਭਰਨੀ ਭਰਨੀ ਚਾਹੀਦੀ ਹੈ। ਜੇ ਭਰੀ ਹੋਵੇ ਫਲੀ ਤਾਂ ਉਹਦਾ ਰੰਗ ਨਹੀਂ ਬਦਲੇ, ਜੋ ਉਹਦਾ ਜੋ ਰੰਗ ਹੈ ਉਹਦਾ ਹਰਾ ਰਹਿਣਾ ਚਾਹੀਦਾ ਹੈ। ਜੋ ਜ਼ਿਆਦਾ ਪੀਲੇ ਰੰਗ ਦੀ ਹੋ ਜਾਏ, ਉਹ ਫਲੀ ਵੱਧ ਜਾਂਦੀ ਹੈ, ਉਹਦਾ ਸਵਾਦ ਨਹੀਂ ਰਹਿੰਦਾ। ਇਹ ਤਰੀਕੇ ਨਾਲ ਸਾਰੀ ਫਸਲ ਦੋ ਮਹੀਨੇ ਦੀ ਹੈ, ਜਿਹਦੇ ਵਿੱਚ ਸਾਨੂੰ ਤਿੰਨ ਤੜਾਈਆਂ ਕਰਨੀਆਂ ਪੈਂਦੀਆਂ।
ਮੈਂ ਤਰਲੋਕ ਸਿੰਘ, ਪਿੰਡ ਹੱਲੂਵਾਲ, ਜ਼ਿਲ੍ਹਾ ਹੁਸ਼ਿਆਰਪੁਰ ਦਾ ਰਹਿਣ ਵਾਲਾ ਜੀ ਅਤੇ ਮੈਂ ਇਸ ਵੇਲੇ ਖੇਤੀ ਕਰਦਾ, ਕਿਸਾਨ ਹਾਂ। ਮੇਰੇ ਕੋਲ ਕਰੀਬ ਸੱਤ ਖੇਤ ਹਨ, ਜਿਨ੍ਹਾਂ ਵਿੱਚੋਂ ਮੈਂ ਗੰਨਾ ਵੀ ਹੈ, ਕਣਕ ਵੀ ਬੀਜਦਾ, ਝੋਨਾ ਵੀ ਲਾਉਂਦਾ ਅਤੇ ਮਟਰ ਵੀ ਬੀਜਦਾ ਅਤੇ ਬਾਕੀ ਹੋਰ ਡੰਗਰਾਂ ਦਾ ਚਾਰਾ ਵੀ ਬੀਜੀ ਜਾ ਬੀਜਿਆ ਬੀਜਿਆ ਜਾਂਦਾ, ਜਿਹਦੇ ਵਿੱਚੋਂ ਮਟਰ ਦੀ ਇੱਕ ਐਸੀ ਫਸਲ ਹੈ ਜੋ ਕਿ ਥੋੜ੍ਹੇ ਸਮੇਂ ਵਿੱਚ ਹੀ ਸਾਨੂੰ ਅਗਰ ਸੋਧ ਕੇ ਬੀਜੀ ਜਾਵੇ ਤਾਂ ਸਾਨੂੰ ਮੁਨਾਫਾ ਦੇ ਜਾਂਦੀ ਹੈ। ਮਟਰ ਦੀ ਫਸਲ ਜਿਹੜੀ ਹੈ ਪੱਚੀ ਸਤੰਬਰ ਦੇ ਆਸ-ਪਾਸ ਸ਼ੁਰੂ ਸ਼ੁਰੂ ਬੀਜੀ ਜਾਂਦੀ ਹੈ ਅਤੇ ਮਟਰ ਬੀਜਣ ਤੋਂ ਪਹਿਲਾਂ ਖੇਤ ਨੂੰ ਚੰਗੀ ਤਰ੍ਹਾਂ ਤਿਆਰ ਕਰਨਾ ਜਾਂ ਲੇਵਲ ਕਰਨਾ ਪੈਂਦਾ। ਲੇਵਲ ਕਰਨ ਦੇ ਨਾਲ ਇੱਦਾਂ ਕਿ ਪਾਣੀ ਜਿਹੜਾ ਆ ਉਹ ਜੇ ਜਿੱਥੇ ਪਾਣੀ ਲਾਉਣ ਵੇਲੇ ਜਿੱਥੇ ਪਾਣੀ ਰੋਕੋ ਉੱਥੇ ਪਾਣੀ ਰੁਕ ਜਾਏ, ਗਾਹਾਂ ਨਾ ਵਧੇ। ਅਤੇ ਨਾਲ ਹੀ ਲੇਵਲ ਲੇਵਲ ਹੋਣ ਦੇ ਨਾਲ ਉਹਦਾ ਫਾਇਦਾ ਇੱਕ ਹੈ ਕਿ ਪਾਣੀ ਵੱਟਾਂ ਦੇ ਉੱਪਰ ਨਹੀਂ ਚੜ੍ਹਦਾ, ਕਿਉਂਕਿ ਮਟਰ ਜਿਹੜੇ ਵੱਟਾਂ ਦੇ ਉੱਪਰ ਲਾਏ ਜਾਂਦੇ ਹਨ। ਵੱਟਾਂ ਦੇ ਉੱਪਰ ਲਾਉਣ ਨਾਲ ਪਾਣੀ ਉਹ ਸਲਾਬ ਜਿਹੜੀ ਜਾਂਦੀ ਹੈ ਵੱਟਾਂ ਦੇ ਉੱਪਰ ਬੀਜ ਤੱਕ ਜਾਂਦੀ ਹੈ, ਜਿਹਦੇ ਨਾਲ ਬ ਬੀਜ ਉਂਗਰ ਕੇ ਵਧੀਆ ਵਧੀਆ ਜੰਮਦਾ ਹੈ ਅਤੇ ਉਸ ਤੋਂ ਬਾਅਦ ਉਸਦਾ ਝਾੜ ਵੀ ਸੋਹਣਾ ਆਉਂਦਾ ਹੈ। ਉਸ ਤੋਂ ਬੀਜ ਬੀਜ ਕੇ ਦੂ ਉਹ ਤੋਂ ਇੱਕ ਜਾਂ ਦੋ ਦਿਨ ਅੰਦਰ ਅੰਦਰ ਪਾਣੀ ਲਾਇਆ ਜਾਂਦਾ ਹੈ। ਉਸ ਤੋਂ ਬਾਅਦ ਗਿੱਲੇ ਗਿੱਲੇ ਹੀ ਉਸ ਨੂੰ ਇੱਕ ਪੱਠੇ ਦੀ ਸਪਰੇਅ ਕੀਤੀ ਜਾਂਦੀ ਹੈ ਤਾਂ ਕਿ ਜਿਹੜਾ ਵਾਧੂ ਪੱਠਾ ਨਦੀਨ ਜਿਹੜਾ ਆ ਉਹ ਨਾ ਜੰਮੇ। ਨਦੀਨ ਜੇ ਜੰਮ ਜਾਏ ਫਿਰ ਮਟਰ ਨੂੰ ਦੱਬ ਲੈਂਦਾ ਹੈ ਤਾਂ ਉਹਨਾਂ ਮਟਰ ਜਿਹੜੀ ਕਾਸ਼ਤ ਜਿਹੜੀ ਉਹ ਸੋਹਣੀ ਨਹੀਂ ਹੁੰਦੀ। ਇਹ ਨਦੀਨ ਨਹੀਂ ਹੁੰਦਾ, ਉਸ ਤੋਂ ਬਾਅਦ ਤਕਰੀਬਨ ਵੀਹ ਦਿਨ ਬਾਅਦ ਦੂਜਾ ਪਾਣੀ ਲੱਗਦਾ ਹੈ। ਅਰੇ ਉਸ ਤੋਂ ਕਰੀਬ ਹਫ਼ਤੇ ਦਸ ਦਿਨ ਅੰਦਰ ਅੰਦਰ ਉਸਦਾ ਫਿਰ ਉਹ ਫੁੱਲ 'ਤੇ ਫਸਲ ਆ ਜਾਂਦੀ ਹੈ। ਜਿਸ ਫਸਲ 'ਤੇ ਜਦੋਂ ਫੁੱਲ 'ਤੇ ਆਉਂਦੀ ਹੈ ਤਾਂ ਅਸੀਂ ਫਿਰ ਉਹਨੂੰ ਖਾਦ ਦੀ ਵਰਤੋਂ ਕਰੀਦੀ ਹੈ। ਖਾਦ ਦੀ ਵਰਤੋਂ ਕਰਨ ਤੋਂ ਬਾਅਦ ਫਿਰ ਉਹ ਫਲੀ ਤੁਰਦੀ ਹੈ। ਫਲੀ ਜਿਹੜੀ ਹੈ ਫਿਰ ਉਹ ਖਾਦ ਦੇ ਔਰ ਪਾਣੀ ਦੇ ਫਿਰ ਪਾਣੀ ਲੱਗਦਾ ਤਾਂ ਪਾਣੀ ਪਾਣੀ ਔਰ ਖਾਦ ਦੇ ਮਿਸ਼ਰਣ ਨਾਲ ਪਾਣੀ ਫਲੀ ਜਿਹੜੀ ਹੈ ਉਹ ਫਿਰ ਭਰਨੀ ਸ਼ੁਰੂ ਹੋ ਜਾਂਦੀ ਹੈ, ਦਾਣਾ ਮੋਟਾ ਹੋਣਾ ਸ਼ੁਰੂ ਹੋ ਜਾਂਦਾ ਹੈ, ਜਿਸ ਦਾ ਅਸਰ ਜਾ ਕੇ ਤਕਰੀਬਨ ਪੰਜਾਹ ਤੋਂ ਪਚਵੰਜਾ ਦਿਨਾਂ ਦੇ ਅੰਦਰ ਅੰਦਰ ਉਹ ਫ ਫਲੀ ਜਿਹੜੀ ਹੈ ਤੋੜਨ ਲਾਇਕ ਹੋ ਜਾਂਦੀ ਹੈ।
ਉਸ ਨੂੰ ਫਿਰ ਉਹ ਤੋੜ ਅਸੀਂ ਲੇਬਰ ਲਾ ਕੇ ਤੋੜਦੇ ਹਾਂ। ਲੇਬਰ ਨੂੰ ਹਿਦਾਇਤ ਦਿੱਤੀ ਜਾਂਦੀ ਹੈ ਤਾਂ ਕਿ ਮਟਰਾਂ ਦੇ ਉੱਪਰ ਪੈਰ ਨਹੀਂ ਰੱਖਣਾ, ਵੱਟਾਂ ਦੇ ਆੜਾਂ ਦੇ ਵਿੱਚ ਬੈਠ ਕੇ ਮਟਰ ਤੋੜਨੇ ਹਨ, ਤਾਂ ਕਿ ਮਟਰ ਦੀ ਜਿਹੜੀ ਫਸਲ ਹੈ ਉਹ ਖਰਾਬ ਨਾ ਹੋਵੇ। ਮਟਰ ਜਿਹੜੀ ਫਲੀ ਤੋੜੀ ਜਾਵੇ, ਮਟਰ ਦੇ ਬੂਟੇ ਨੂੰ ਫੜ ਕੇ ਦੂਜੇ ਹੱਥ ਨਾਲ ਤੋੜੀ ਜਾਵੇ, ਤਾਂ ਕਿ ਮਟਰ ਦਾ ਜੜ ਪੱਟ ਨਾ ਹੋਵੇ, ਕਿਉਂਕਿ ਇਹ ਇਹਦੀ ਜੜ ਬਹੁਤ ਛੋਟੀ ਹੁੰਦੀ ਹੈ।
ਮੇਰਾ ਨਾਮ ਸਲਵੀਨ ਕੌਰ ਹੈ ਜੀ। ਮੈਂ ਬਤੌਰ ਬਾਗਬਾਨੀ ਵਿਕਾਸ ਅਫਸਰ ਲੁਧਿਆਣਾ ਵਿਖੇ ਕੰਮ ਕਰ ਰਹੀ ਹਾਂ। ਕਿਸਾਨ ਵੀਰੋ, ਜਿਵੇਂ ਕਿ ਸਾਨੂੰ ਸਭ ਨੂੰ ਪਤਾ ਹੈ ਕਿ ਅਸੀਂ ਅੱਜ ਕੱਲ੍ਹ ਕੰਮ ਕਰ ਰਹੇ ਹਾਂ ਕਿ ਫਸਲਾਂ ਵਿੱਚ ਇਨ ਭਿੰਨਤਾ ਲਿਆਈ ਜਾ ਸਕੇ, ਤਾਂ ਕਿ ਅਸੀਂ ਆਪਣੇ ਕਿਸਾਨ ਵੀਰਾਂ ਨੂੰ ਵੱਧ ਕਣਕ ਝੋਨੇ ਦੇ ਚੱਕਰ 'ਚੋਂ ਹਟਾ ਕੇ ਹੋਰ ਲਾਹੇਵੰਦ ਧੰਦਿਆਂ ਵੱਲ ਲਿਆਇਆ ਜਾਏ। ਇਹਨਾਂ ਵਿੱਚੋਂ ਹੀ ਇੱਕ ਬਹੁਤ ਹੀ ਲਾਹੇਵੰਦ ਧੰਦਾ ਹੈ ਜਿ ਜਿਹੜਾ ਕਿ ਅਸੀਂ ਕਹਿੰਦੇ ਹਾਂ ਮਟਰਾਂ ਦੀ ਖੇਤੀ। ਮਟਰ ਇੱਕ ਬਹੁਤ ਹੀ ਜਿਹੜੀ ਠੰਡ ਪਸੰਦ ਫਸਲ ਹੈ, ਜਿਹੜੀ ਅੱਜ ਕੱਲ੍ਹ ਤੁਸੀਂ ਅਕਤੂਬਰ ਅਤੇ ਨਵੰਬਰ ਵਿੱਚ ਲਗਾ ਸਕਦੇ ਹਾਂ। ਇਹ ਜਿਹੜੀ ਫਸਲ ਹੈ, ਇਹ ਬਹੁਤ ਹੀ ਛੋਟੀ ਫਸਲ ਹੈ ਅਤੇ ਕਿਸਾਨਾਂ ਨੂੰ ਬਹੁਤ ਅੱਛੇ ਰਿਟਰਨਸ ਬਹੁਤ ਘੱਟ ਸਮੇਂ 'ਚ ਦੇ ਦਿੰਦੀ ਹੈ। ਇਹ ਫਸਲ ਅਸੀਂ ਦੋ ਵਾਰ ਲਾ ਸਕਦੇ ਹਾਂ, ਇੱਕ ਤਾਂ ਅਗੇਤੀ ਹੈ, ਇੱਕ ਤਾਂ ਜਿਹੜੀ ਹੈ ਮੇਨ ਸੀਜ਼ਨ ਦੀ ਫਸਲ ਹੈ। ਅਗੇਤੀ ਫਸਲ ਦੇ ਵਿੱਚ ਜਿਹੜੀ ਬਹੁਤ ਅੱਛੀ ਇੱਕ ਵਰਾਇਟੀ ਹੈ, ਉਹ ਹੈ ਏ ਪੀ ਥ੍ਰੀ ਵਰਾਇਟੀ, ਅਤੇ ਜਿਹੜੀ ਮੇਨ ਸੀਜ਼ਨ ਕਰੋਪ ਹੈ, ਉਹਦੇ ਵਿੱਚ ਪੰਜਾਬ ਏਟੀ ਨਾਈਨ ਵਰਾਇਟੀ ਅਸੀਂ ਤੁਹਾਨੂੰ ਕਹਿੰਦੇ ਹਾਂ ਲਾਉਣ ਵਾਸਤੇ ਸਿਫਾਰਿਸ਼ ਯੂਨੀਵਰਸਿਟੀ ਵੱਲੋਂ ਕੀਤੀ ਜਾਂਦੀ ਹੈ, ਜਿਹਦੇ ਵਿੱਚ ਬਹੁਤ ਘੱਟ ਪਾਣੀ ਚਾਹੀਦਾ ਆ ਅਤੇ ਇਹਦੇ ਵਿੱਚ ਸਿਰਫ ਪੱਚੀ ਕਿੱਲੋ ਤੁਸੀਂ ਨਾਈਟ੍ਰੋਜਨ ਅਤੇ ਪੱਚੀ ਕਿੱਲੋ ਪੋਟਾਸ਼ ਨਾਲ ਤੁਸੀਂ ਇਸ ਫਸਲ ਨੂੰ ਤਿਆਰ ਕਰ ਸਕਦੇ ਹਾਂ। ਅਗਰ ਤੁਸੀਂ ਅਗੇਤੀ ਫਸਲ ਲਾਉਣੀ ਹੈ, ਉਹਦੇ ਵਿੱਚ ਰਾਈਜ਼ੋਬੀਅਮ ਦਾ ਕਲਚਰ ਅਸੀਂ ਕਹਿੰਦੇ ਹਾਂ ਕਿ ਰਾਈਜ਼ੋਬੀਅਮ ਦਾ ਕਲਚਰ ਪਾ ਕੇ ਤੁਸੀਂ ਉਸ ਫਸਲ ਤੋਂ ਬਹੁਤ ਜਲਦੀ ਮਟਰ ਲੈ ਸਕਦੇ ਹਾਂ ਅਤੇ ਬਹੁਤ ਹੀ ਚ ਘੱਟ ਸਮੇਂ 'ਚ ਤਿਆਰ ਕਰ ਸਕਦੇ ਹਾਂ। ਉਸ ਤੋਂ ਬਾਅਦ ਅਸੀਂ ਮਟਰਾਂ ਦੇ ਵਿੱਚ, ਵੈਸੇ ਤਾਂ ਅਸੀਂ ਕਹਿੰਦੇ ਹਾਂ ਕਿ ਬਿਜਾਈ ਤੋਂ ਪੰਦਰਾਂ ਦਿਨ ਬਾਅਦ ਤੁਸੀਂ ਇਹਨੂੰ ਪਹਿਲਾਂ ਪਾਣੀ ਲਾ ਦਿਓ, ਪਰ ਫਿਰ ਵੀ ਜੇ ਅਸੀਂ ਡਰਿਪ ਦੇ ਨਾਲ ਮਟਰਾਂ ਦੀ ਖੇਤੀ ਕੀਤੀ ਜਾਏ ਤਾਂ ਅਸੀਂ ਤੀਹ ਪਰਸੈਂਟ ਪਾਣੀ ਦੀ ਬਚਤ ਕਰ ਲੈਂਦੇ ਹਾਂ। ਪਾਣੀ ਦੀ ਬਚਤ, ਵੈਸੇ ਵੀ ਪਾਣੀ ਦਾ ਮੁੱਦਾ ਅੱਜ ਕੱਲ੍ਹ ਸਾਡਾ ਬਹੁਤ ਜ਼ਿਆਦਾ ਜ਼ਰੂਰੀ ਹੈ, ਪਾਣੀ ਬਚਾਉਣਾ ਵੀ, ਇਸ ਲਈ ਅਸੀਂ ਮਟਰਾਂ 'ਚ ਵੀ ਸਿਫਾਰਿਸ਼ ਕਰਦੇ ਹਾਂ ਕਿ ਡਰਿਪ ਇਰੀਗੇਸ਼ਨ ਨਾਲ ਕੀਤਾ ਜਾਵੇ ਅਤੇ ਉਹਦੇ ਵਿੱਚ ਤੀਹ ਪਰਸੈਂਟ ਪਾਣੀ ਬਚਾ ਲਿਆ ਜਾਂਦਾ ਹੈ ਅਤੇ ਜਿਹੜੀ ਕਿ ਮਟਰਾਂ ਦੀ ਸੱਠ ਤੋਂ ਪੈਂਹਠ ਦਿਨ 'ਚ ਤਿਆਰ ਕਰਕੇ ਤੁਸੀਂ ਬਹੁਤ ਹੀ ਆਰਾਮ ਨਾਲ ਲੋਕਲ ਮੰਡੀਆਂ 'ਚ ਵੇਚ ਸਕਦੇ ਹਾਂ, ਜਿਹਦੇ ਵਿੱਚ ਬਹੁਤ ਹੀ ਜ਼ਿਆਦਾ ਤੁਹਾਨੂੰ ਲਾਭ ਹੋ ਸਕਦਾ, ਕਿਉਂਕਿ ਸ਼ੁਰੂ ਸ਼ੁਰੂ ਸ਼ਹਿਰਾਂ ਵਿੱਚ ਤਾਂ ਮਟਰ ਅੱਸੀ ਤੋਂ ਸੌ ਰੁਪਏ ਕਿੱਲੋ ਮਿਲਦੇ ਹਨ।
ਅਸੀਂ ਮਟਰਾਂ ਦੀ ਇਸ ਕਰਕੇ ਚੁਣਦੇ ਹਾਂ ਕਿਉਂਕਿ ਇਹ ਇਸ 'ਤੇ ਸਮਾਂ ਬਹੁਤ ਘੱਟ ਲੱਗਦਾ ਹੈ ਕਿ ਇਸ ਦੇ ਵਿੱਚ ਸਾਨੂੰ ਲੇਬਰ ਦੀ ਵੀ ਥੋੜ੍ਹੀ ਕਿੱਲਤ ਘੱਟ ਆਉਂਦੀ ਹੈ, ਜਿਸ ਨਾਲ ਸਾਡੇ ਜਾ ਕਾਫੀ ਲੇਬਰ ਆ ਜਾਂਦੀ ਹੈ ਅਤੇ ਤੜਾਈ ਦੀ ਸਾਨੂੰ ਬਹੁਤ ਘੱਟ ਪ੍ਰੋਬਲਮ। ਜਦੋਂ ਹੋਰ ਜ਼ਿਆਦਾ ਅਸੀਂ ਹੋਰ ਸਬਜ਼ੀਆਂ ਬੀਜਦੇ ਹਾਂ ਤਾਂ ਸਾਨੂੰ ਤੜਾਈ, ਕਿਉਂਕਿ ਲੇਬਰ ਦੀ ਬਹੁਤ ਪ੍ਰੋਬਲਮ ਆਉਂਦੀ ਹੈ ਉਹਨਾਂ ਦਿਨਾਂ ਦੇ ਵਿੱਚ। ਇਸ ਕਰਕੇ ਸਾਨੂੰ ਮੰਡੀਕਰਨ 'ਚ ਇਹ ਪ੍ਰੋਬਲਮ ਆਉਂਦੀ ਹੈ ਕਿ ਇਹਦਾ ਕੋਈ ਰੇਟ ਸੀਮਤ ਨਹੀਂ ਆ। ਅਸੀਂ ਇਹਦਾ ਬੀਜ ਆਪਣੇ ਜੋ ਸਾਡੇ ਡੀਲਰ ਹਨ ਉਹਨਾਂ ਤੋਂ ਅਸੀਂ ਬੀਜ ਲੈਂਦੇ ਹਾਂ ਜੀ, ਜਿਹੜੇ ਸਾਡੇ ਪੱਕੇ ਡੀਲਰ ਆ ਉਹਨਾਂ ਤੋਂ ਬੀਜ ਲੈ ਕੇ ਉਸ ਦੀ ਫਿਰ ਬੁਆਈ ਕਰਦੇ ਹਾਂ। ਇਸ ਦੀਆਂ ਆਪਾਂ ਦੋ ਤੜਾਈਆਂ ਕਰਦੇ ਹਾਂ ਜੀ, ਇੱਕ ਪਹਿਲਾਂ ਤਾਂ ਇੱਕ ਫਿਰ ਉਸ ਤੋਂ ਬਾਅਦ ਪਾਣੀ ਲਾਉਣ ਤੋਂ ਬਾਅਦ ਸੱਤ ਦਿਨ ਤੋਂ ਲੈ ਕੇ ਦਸ ਦਿਨ ਦੇ ਵਿੱਚ ਵਿੱਚ ਇਸ ਦੀ ਦੂਸਰੀ ਤੜਾਈ ਹੁੰਦੀ ਆ। ਉਸ ਤੋਂ ਬਾਅਦ ਅਸੀਂ ਆਪਣੇ ਖੇਤਾਂ ਨੂੰ ਸਾਫ਼ ਕਰਵਾ ਕੇ ਉਸ ਤੋਂ ਬਾਅਦ ਫਿਰ ਇਸ ਵਿੱਚ ਕਣਕ ਬੋਂਦੇ। ਅਸੀਂ ਇਹ ਬੀਜ ਆਪਣੇ ਪ੍ਰਾਈਵੇਟ ਡੀਲਰ ਤੋਂ ਲੈਂਦੇ ਹਾਂ, ਜਿਸ ਵਿੱਚ ਏ ਪੀ ਥ੍ਰੀ ਬੀ ਹੈ। ਇਹ ਬਹੁਤ ਵਧੀਆ, ਇਸ ਦੀ ਫਲੀ ਲੰਬੀ, ਜਿਸ ਨਾਲ ਸਾਡੇ ਕਾਫੀ ਝਾੜ ਨੂੰ ਫਰਕ ਪੈਂਦਾ ਹੈ। ਇਸ ਦਾ ਝਾੜ ਕਾ ਬਾਰਿਸ਼ ਨਾ ਹੋਣ ਕਰਕੇ ਤਾਂ ਫਿਰ ਇਸ ਦਾ ਝਾੜ ਵਧੀਆ ਹੋ ਜਾਂਦਾ, ਜਦੋਂ ਬਾਰਿਸ਼ ਉੱਪਰ ਇਹਦੇ ਜ਼ਿਆਦਾ ਹੋ ਜਾਂਦੀ ਹੈ ਤਾਂ ਫਿਰ ਝਾੜ ਘੱਟ ਜਾਂਦਾ ਹੈ। ਨਹੀਂ ਤਾਂ ਬਹੁਤ ਵਧੀਆ ਖੇਤੀ ਹੈ, ਸਭ ਤੋਂ ਵਧੀਆ ਫਸਲ ਹੈ। ਜੋ ਅਸੀਂ ਮੱਕੀ ਤੋਂ ਬਾਅਦ ਹੀ ਜਲਦੀ ਤੋਂ ਜਲਦੀ ਅਸੀਂ ਇਸ ਨੂੰ ਬੀਜਣ ਦੀ ਕੋਸ਼ਿਸ਼ ਕਰਦੇ ਹਾਂ, ਜੋ ਸਤੰਬਰ ਮਹੀਨੇ ਦੀ ਬਾਈ ਤੋਂ ਲੈ ਕੇ ਪੱਚੀ ਤੀਹ ਤਰੀਕ ਤੱਕ ਇਸ ਦਾ ਢੁਕਵਾਂ ਸਮਾਂ ਹੈ, ਜੋ ਬਹੁਤ ਹੀ ਵਧੀਆ ਹੈ, ਜਿਸ ਵਿੱਚ ਸਾਡੇ ਨੂੰ ਵਧੀਆ ਝਾੜ ਪ੍ਰਾਪਤ ਹੁੰਦਾ ਹੈ। ਜ਼ਿਆਦਾਤਰ ਅੱਜ ਕੱਲ੍ਹ ਖੇਤਾਂ ਵਿੱਚ ਪਾਣੀ ਦੀ ਬਹੁਤ ਹੀ ਬਰਬਾਦੀ ਹੋ ਰਹੀ ਹੈ ਅਤੇ ਸਾਡਾ ਪਾਣੀ ਧਰਤੀ ਤੋਂ ਬਹੁਤ ਥੱਲੇ ਜਾ ਰਿਹਾ, ਜਿਸ ਨਾਲ ਆਉਣ ਵਾਲੇ ਸਮੇਂ 'ਚ ਸਾਨੂੰ ਪਾਣੀ ਦੀ ਬਹੁਤ ਹੀ ਕਿੱਲਤ ਆਵੇਗੀ। ਸਾਨੂੰ ਝੋਨੇ ਦੇ ਚੱਕਰ 'ਚੋਂ ਨਿਕਲ ਕੇ ਮੱਕੀ ਲਗਾਉਣ ਤੋਂ ਬਾਅਦ ਸਾਨੂੰ ਮਟਰ ਲਾਉਣੇ ਚਾਹੀਦੇ ਹਨ, ਜਿਸ ਨਾਲ ਸਾਨੂੰ ਕਾਫੀ ਮੁਨਾਫਾ ਵੀ ਹੋ ਸਕਦਾ। ਇਸ ਕਰਕੇ ਸਾਨੂੰ ਇਹ ਖੇਤੀ 'ਚ ਜ਼ਿਆਦਾ ਤੋਂ ਜ਼ਿਆਦਾ ਕਰਨੀ ਚਾਹੀਦੀ ਹੈ। ਜੋ ਸਾਨੂੰ ਸਬਜ਼ੀ ਦੀ ਖੇਤੀ ਜ਼ਿਆਦਾ ਕਰਨੀ ਚਾਹੀਦੀ ਇਸ ਕਰਕੇ ਕਿ ਸਾਡਾ ਜੋ ਕਿ ਫਸਲ ਦਾ ਨੁਕਸਾਨ ਨਾ ਹੋ ਸਕੇ, ਜੋ ਆਪਾਂ ਪਰਾਲੀ ਤੋਂ ਵੀ ਬਚ ਸਕਦੇ ਹਾਂ ਅਤੇ ਪਾਣੀ ਤੋਂ ਵੀ ਆਪਣੇ ਬਚਾਅ ਹੋ ਸਕਦਾ, ਜਿਸ ਨਾਲ ਆਉਣ ਵਾਲੀਆਂ ਪੀੜ੍ਹੀਆਂ ਤੱਕ ਸਾਡਾ ਪਾਣੀ ਬਚ ਸਕਦਾ ਹੈ। ਇਸ ਕਰਕੇ ਸਾਨੂੰ ਆਪਣੇ ਝੋਨੇ ਦੇ ਫਸਲੀ ਚੱਕਰ 'ਚੋਂ ਨਿਕਲ ਕੇ ਇਸ ਸਬਜ਼ੀਆਂ ਦੀ ਖੇਤੀ ਕਰਨੀ ਚਾਹੀਦੀ ਹੈ, ਜੋ ਮਟਰਾਂ ਦੀ ਖੇਤੀ ਬਹੁਤ ਹੀ ਲਾਭਦਾਇਕ ਖੇਤੀ ਹੈ।
ਪ੍ਰੋਬਲਮ ਦਾ ਕੋਈ ਨਹੀਂ ਜੀ, ਇੱਕ ਦਵਾਈ ਪਾਣੀ ਪੈਂਦੀ ਆ ਸਾਨੂੰ, ਬਹੁਤੀ ਦਵਾਈਆਂ ਪਾਣੇ ਦੀ ਲੋੜ ਨਹੀਂ ਪੈਂਦੀ। ਇੱਕੋ ਦਵਾਈ ਪਾਈ ਦੀ ਆਪਣੇ ਆਪਣੇ ਸੁੰਡੀ ਤੋਂ ਪਾਈ ਦੀ ਆ, ਹੋਰ ਕੋਈ ਦਵਾਈ ਪਾਣੇ ਦੀ ਸਾਨੂੰ ਬਾਹਲੀ ਲੋੜ ਨਹੀਂ ਪੈਂਦੀ, ਸੁੰਡੀ ਵਾਲੀ ਪਾਈ ਦੀ ਆ। ਲੇਬਰ ਆ ਜਾਂਦੀ ਆ ਜੀ, ਕਿੱਲੋਂ ਦੇ ਹਿਸਾਬ ਨਾਲ ਉਹ ਪੈਸੇ ਲੈਂਦੇ ਆ, ਕਿੱਲੋਂ ਦੇ ਹਿਸਾਬ ਨਾਲ ਤੋੜ ਦਿੰਦੇ ਆ। ਕਿੱਲੋ ਦੇ ਚਾਰ ਰੁਪਏ ਕਿੱਲੋ ਦੇ ਉਹ ਲੈਂਦੇ ਆ, ਕਿਲੋ ਜੋ ਚਾਰ ਸੌ ਰੁਪਏ ਕੁਆਂਟਲ ਦੇ ਹਿਸਾਬ ਨਾਲ ਪੈਸੇ ਲੱਗੇ। ਮਟਰ ਦੀ ਫਸਲ ਸਭ ਨਾਲੋਂ ਵਧੀਆ ਜੀ, ਛੇਤੀ ਹੋ ਜਾਂਦੀ ਆ। ਮਟਰਾਂ ਦੀ ਫਸਲ ਜਿਹੜੀ ਆ ਸਾਨੂੰ ਬਹੁਤ ਵਧੀਆ ਰਹਿ ਜਾਂਦੀ ਆ। ਐਤਕੀ ਥੋੜ੍ਹਾ ਚਲੋ ਮਟਰਾਂ ਦਾ ਮੀਂਹ ਪੈਣ ਕਾਰਨ ਐਤਕੀ ਮਟਰ ਥੋੜ੍ਹਾ ਮਰ ਗਿਆ ਆ, ਇਸ ਕਰਕੇ ਮਟਰ ਜਿਹੜਾ ਆਪਾਂ ਬੀਜੀ ਦਾ ਥੱਲੇ ਬੀਜੀ ਦਾ ਨੀਗਾ, ਥੱਲੇ ਆ ਸੇਮ ਨਾਲ ਮਰ ਜਾਂਦਾ ਆ। ਵੱਟਾਂ 'ਤੇ ਅਸੀਂ ਆਪਾਂ ਮਟਰ ਬੀਜੀ ਦਾ ਆ, ਵੱਟਾਂ ਵਾਲਾ ਮਟਰ ਮਰਦਾ ਨਹੀਂ ਰੀਣ ਵੀ, ਉਹ ਮਟਰ ਸੋਹਣਾ ਨਿਕਲ ਜਾਂਦਾ ਆ। ਭਾਅ ਤਾਂ ਜੀ ਪਹਿਲਾਂ ਦਾ ਰੇਟ ਬਹੁਤ ਸੀਗਾ, ਚਾਲੀ ਪੰਜਾਹ ਵੀ ਸੀਗਾ, ਸੱਠ ਸੱਤਰ ਵੀ ਸੀਗਾ, ਹੁਣ ਜਾਣੀ ਤੀਹ ਕੁ ਰੁਪਈਏ ਰੇਟ ਵਾ।
ਤੀਹ ਕੁ ਰੁਪਏ ਦੇ ਹਿਸਾਬ ਨਾਲ ਵਿਕੀ ਜਾਂਦੇ ਆ ਮਟਰ। ਜਿੰਨੇ ਵੀ ਆ ਮਟਰ ਦੀ ਸਬਜ਼ੀ ਬਹੁਤ ਵਧੀਆ ਆ, ਖਾਣ ਪੀਣ ਵਾਸਤੇ ਬਹੁਤ ਵਧੀਆ ਆ, ਚਲੋ ਵੇਚਣ ਵਾਸਤੇ ਵਧੀਆ। ਇੱਕ ਇਹ ਖੇਤਾਂ ਦਾ ਜ਼ੋਰ ਨਹੀਂ ਖਿੱਚਦੇ, ਉੱਪਰੇ ਹੁੰਦੇ ਆ ਇਹ, ਜੜ੍ਹ ਨਹੀਂ ਇਹਨਾਂ ਦੀ ਉੱਪਰ ਹੀ ਆ, ਬਾਹਲਾ ਜਾਣੀ ਢੇਰ ਪਾਣੀ ਦੀ ਵੀ ਲੋੜ ਨਹੀਂ ਪੈਂਦੀ। ਬਹੁਤ ਸੋਹਣੀ ਫਸਲ ਨਿਕਲਦੀ ਆ ਇਹ।
ਪਹਿਲੀ ਤੜਾਈ, ਫਿਰ ਦੂਜੀ ਤੜਾਈ ਅਤੇ ਤੀਸਰੀ ਤੜਾਈ ਕਰਕੇ ਆਪਾਂ ਉਹ ਫਸਲ ਦੇ ਵਿੱਚੋਂ ਅਸੀਂ ਮਟਰ ਪੱਟ ਦਿੰਦੇ ਹਾਂ। ਮਟਰ ਲਾਉਣ ਦਾ ਸਾਨੂੰ ਇਹ ਫਾਇਦਾ ਜੀ, ਸਾਡੀ ਇਹ ਥੋੜ੍ਹੇ ਸਮੇਂ ਦੀ ਫਸਲ ਹੈ, ਆਮਦਨ ਇਹ ਤੋਂ ਜ਼ਿਆਦਾ ਹੈ। ਜੋ ਫਸਲ ਹੈ ਇਹ ਕਾਮਯਾਬ ਫਸਲ ਹੈ, ਸਾਰੀਆਂ ਫਸਲਾਂ ਨਾਲੋਂ ਜ਼ਿਆਦਾ ਇਹਦਾ ਵਧੇਰੇ ਸਾਨੂੰ ਪ੍ਰੋਫਿਟ ਹੈ। ਜੋ ਫ ਪਹਿਲਾ ਪਾਣੀ ਜਦੋਂ ਅਸੀਂ ਫਸਲ ਬੀਜਦੇ ਹਾਂ, ਉਹ ਨਾਲ ਲੱਗਦਾ ਲੱਗਦਾ ਹੈ, ਫਿਰ ਬੀਜ ਕੇ ਹਟਦੇ ਹਾਂ, ਉਸ ਨਾਲ ਲੱਗਦਾ ਪਾਣੀ ਲੱਗ ਜਾਂਦਾ। ਜੋ ਪਾਣੀ ਦੀ ਮਾਤਰਾ ਹੈ ਉਹ ਬਾਟੇ ਦੇ ਉੱਪਰ ਨਹੀਂ ਜਾਣਾ ਚਾਹੀਦਾ ਪਾਣੀ, ਸਿਰਫ ਉਹਦੇ ਸਿੱਲ ਜਾਣੀ ਚਾਹੀਦੀ ਹੈ ਤਾਂ ਜੋ ਮਟਰ ਚੰਗੀ ਤਰ੍ਹਾਂ ਜੰਮ ਸਕੇ। ਅਤੇ ਤਕਰੀਬਨ ਪਾਣੀ ਤਿੰਨ ਜਾਂ ਚਾਰ ਪਾਣੀ ਸਾਨੂੰ ਫਸਲ 'ਤੇ ਲੱਗ ਜਾਂਦੇ ਹਨ। ਅਸੀਂ ਕਹਿੰਦੇ ਮਟਰ ਬੀਜਣੇ ਚਾਹੀਦੇ ਆ, ਮਟਰ ਬੀਜੋ ਅਤੇ ਚੰਗਾ ਬੀਜ ਬੀਜੋ, ਜਿਸ ਦੇ ਨਾਲ ਤੁਹਾਨੂੰ ਵਧੇਰੇ ਇਹਦਾ ਪ੍ਰੋਫਿਟ ਹੋਵੇ ਅਤੇ ਲਾਭ ਵੀ ਹੋਵੇ।
ਮਟਰ ਤੋੜਨ ਤੋਂ ਬਾਅਦ ਫਿਰ ਅਸੀਂ ਉਹਨੂੰ ਮੰਡੀ ਲੈ ਕੇ ਜਾਂਦੇ ਹਾਂ ਬੋਰਿਆਂ 'ਚ ਪਾ ਕੇ, ਅਤੇ ਮੰਡੀ ਜਾ ਕੇ ਫਿਰ ਉਸਦੀ ਤੁਲਾਈ ਹੁੰਦੀ ਹੈ। ਉੱਥੇ ਫਿਰ ਉਸਦਾ ਰੇਟ ਲੱਗਦਾ ਮਟਰ ਦੇ ਹਿਸਾਬ ਨਾਲ। ਮਟਰ ਜਿਹੜਾ ਹੈ ਉਹ ਹਰੇ ਹਰੇ ਰੰਗ ਦਾ ਔਰ ਸੋਹਣਾ ਭਰਿਆ ਫੁੱਲਿਆ ਹੋਣਾ ਚਾਹੀਦਾ ਹੈ, ਜਿਸ ਨਾਲ ਕਿ ਮਟਰ ਦਾ ਸਾਨੂੰ ਵਾਜਬ ਰੇਟ ਸੋਹਣਾ ਮਿਲਦਾ ਹੈ। ਅਗਰ ਫਲੀ ਲੇਟ ਹੋ ਜਾਏ ਤੋੜਨੇ ਨੂੰ ਤਾਂ ਉਸਦਾ ਰੰਗ ਬਦਲ ਜਾਂਦਾ ਹੈ, ਜਿਸ ਨਾਲ ਫਿਰ ਉਸਦੀ ਮੰਡੀ ਵਿੱਚ ਪੁੱਛ ਘੱਟ ਹੁੰਦੀ ਹੈ। ਘੱਟ ਹੋਣ ਨਾਲ ਫਿਰ ਉਸਦਾ ਪੈਸਾ ਵੀ ਘੱਟ ਮਿਲਦਾ ਹੈ, ਇਸਦਾ ਫਿਰ ਨੁਕਸ ਕਿਸਾਨ ਨੂੰ ਸਾਨੂੰ ਨੁਕਸਾਨ ਝੱਲਣਾ ਪੈਂਦਾ ਹੈ। ਦੂਜੀ ਤੁੜਾਈ ਜਿਹੜੀ ਹੈ, ਉਸ ਤੋਂ ਤੋੜਨ ਤੋਂ ਬਾਅਦ ਅਸੀਂ ਉਹਨੂੰ ਫਿਰ ਇੱਕ ਵਾਰੀ ਹੋਰ ਪਾਣੀ ਲਾ ਕੇ ਖਾਦ ਪਾਉਂਦੇ ਹਾਂ। ਉਸ ਤੋਂ ਬਾਅਦ ਅਸੀਂ ਤਕਰੀਬਨ ਦੂਜੀ ਤੁੜਾਈ ਜਿਹੜੀ ਹੈ ਤੋੜ ਲੈਂਦੇ ਹਾਂ। ਦੂਜੀ ਤੁੜਾਈ ਜਿਹੜੀ ਹੈ ਉਹ ਪਹਿਲੀ ਤੁੜਾਈ ਨਾਲੋਂ ਘੱਟ ਸਮੇਂ 'ਚ ਤਿਆਰ ਹੋ ਜਾਂਦੀ ਹੈ, ਕਿਉਂਕਿ ਫਲੀ ਤਾਂ ਪਹਿਲਾਂ ਲੱਗੀ ਹੁੰਦੀ ਹੈ ਅਤੇ ਉਹਨੂੰ ਭਰਨ ਨੂੰ ਸਿਰਫ ਟਾਈਮ ਚਾਹੀਦਾ ਹੁੰਦਾ ਕਿ ਭਰ ਜਾਂਦੀ ਹੈ ਤਾਂ ਫਿਰ ਤੁੜਾਈ ਕੋ ਤੋੜ ਲੈਂਦੇ ਹਾਂ। ਤੀਜੀ ਫਲਾਈ ਤੀਜੀ ਤੁੜਾਈ ਜਿਹੜੀ ਹੈ ਉਸ ਨੂੰ ਦੇਖ ਕੇ ਤੋੜਿਆ ਜਾਂਦਾ ਕਿ ਦੂਜੀ ਤੁੜਾਈ ਤੋਂ ਬਾਅਦ ਮਟਰ ਖੇਤ 'ਚ ਨਾ ਹੋਵੇ ਤਾਂ ਅਸੀਂ ਉਹਨੂੰ ਖੇਤ ਨੂੰ ਫਿਰ ਵਾਹ ਕੇ ਅਗਲੀ ਫਸਲ ਵਾਸਤੇ ਤਿਆਰ ਕਰ ਲੈਂਦੇ ਹਾਂ। ਇਸ ਫਸਲ ਦੀ ਕਾਸ਼ਤ ਜਿਹੜੀ ਹੈ ਇਹ ਸੱਠ ਦਿਨ ਤੋਂ ਲੈ ਕੇ ਸੱਤਰ ਦਿਨਾਂ ਦੇ ਅੰਦਰ ਅੰਦਰ, ਬੀਜਣ ਤੋਂ ਲੈ ਕੇ ਸਮਾਪਤੀ ਤੱਕ ਇੰਨੇ ਦਿਨਾਂ 'ਚ ਇਹ ਫਸਲ ਸਮਾਪਤ ਹੋ ਜਾਂਦੀ ਹੈ। ਉਸ ਤੋਂ ਬਾਅਦ ਅਸੀਂ ਫਿਰ ਅਗਰ ਕਣਕ ਦਾ ਟਾਈਮ ਹੋਵੇ ਤਾਂ ਕਣਕ ਬੀਜੀ ਜਾਂਦੀ ਹੈ, ਨਹੀਂ ਤਾਂ ਅਗਲੀ ਫਸਲ ਮੱਕੀ ਜਾਂ ਹੋਰ ਫਸਲ ਬੀਜੀ ਜਾ ਸਕਦੀ ਹੈ। ਇਹ ਮਟਰ ਬੀਜਣ ਦਾ ਫਾਇਦਾ ਇਹ ਹੈ ਕਿ ਇਹ ਥੋੜ੍ਹੇ ਸਮੇਂ ਦੀ ਫਸਲ ਹੋਣ ਕਰਕੇ ਅਗਰ ਸੋਧ ਕੇ ਬੀਜੀ ਜਾਵੇ ਔਰ ਫਸਲ ਸਹੀ ਹੋ ਜਾਏ, ਬਾਰਿਸ਼ ਦਾ ਬਾਰਿਸ਼ ਨਾਲ ਨੁਕਸਾਨ ਨਾ ਹੋਵੇ, ਤਾਂ ਕਿਸਾਨ ਨੂੰ ਇਸ ਦਾ ਮੁੱਲ ਵਾਜਿਬ ਮਿਲ ਜਾਂਦਾ ਹੈ ਔਰ ਮੁਨਾਫਾ ਜ਼ਿਆਦਾ ਹੁੰਦਾ ਹੈ।
ਬਾਕੀ ਮਟਰਾਂ ਦੀ ਫਸਲ ਦੀ ਇੱਕ ਇਹ ਖੂਬਸੂਰਤੀ ਹੈ ਕਿ ਤੁਸੀਂ ਅਗਰ ਉਸ ਟਾਈਮ ਨਹੀਂ ਇਹਦਾ ਰੇਟ ਵਧੀਆ ਲੈ ਸਕਦੇ ਤਾਂ ਤੁਸੀਂ ਇਹਦੀ ਪ੍ਰੋਸੈਸਿੰਗ ਕਰ ਸਕਦੇ ਆ, ਕਿਉਂਕਿ ਹਰ ਘਰ ਵਿੱਚ ਸ਼ਹਿਰਾਂ ਵਿੱਚ ਅੱਜ ਕੱਲ੍ਹ ਫਰੋਜ਼ਨ ਮਟਰ ਜਿਹੜੇ ਸਾਨੂੰ ਅਸੀਂ ਪੈਕੇਟਾਂ ਦੇ ਮਟਰ ਫਰਿ ਫਰਿੱਜਾਂ 'ਚ ਰੱਖਦੇ ਹਾਂ, ਉਹ ਮਿਲਦੇ ਆ। ਅਤੇ ਜਿਹੜਾ ਵੀ ਫਾਰਮਰ ਅੱਗੇ ਆਪਣੇ ਟਾਈਮ ਸਿਰ ਨਹੀਂ ਮੰਡੀ 'ਚ ਫਸਲ ਵੇਚ ਸਕਦਾ, ਉਹ ਉਹ ਫਸਲ ਨੂੰ ਫਰੀਜ਼ ਕਰਕੇ ਆਪਣੇ ਫਰਿ ਫਰਿੱਜਾਂ 'ਚ ਰੱਖ ਸਕਦਾ ਅਤੇ ਉਹ ਸਾਡੇ ਕੋਲ ਟ੍ਰੇਨਿੰਗ ਲੈ ਸਕਦਾ। ਉਹ ਮਸ਼ੀਨਾਂ ਵੀ ਸਾਡੇ ਡਿਪਾਰਟਮੈਂਟ ਵਾਲੇ ਦੱਸ ਦੇਣਗੇ ਤੁਹਾਨੂੰ ਕਿਹੜੀਆਂ ਨੇ, ਜਿਹਦੇ ਕਰਕੇ ਤੁਸੀਂ ਫਰੋਜ਼ਨ ਮਟਰ ਵੇਚ ਸਕਦੇ ਹਾਂ ਅਤੇ ਪੂਰਾ ਸਾਲ ਤੁਸੀਂ ਸੌ ਰੁਪਇਆ, ਡੇਢ ਸੌ ਰੁਪਏ ਦੀ ਆਪਣੀ ਫਸਲ ਅੱਗੇ ਵੇਚ ਸਕਦੇ ਹੋ। ਮਟਰ ਜਿਹੜੀ ਅਗੇਤੀ ਵਰਾਇਟੀ ਅਸੀਂ ਏ ਪੀ ਥ੍ਰੀ ਅਸੀਂ ਯੂਨੀਵਰਸਿਟੀ ਦੇ ਸਿਫਾਰਿਸ਼ ਕਰਦੇ ਹਾਂ। ਇਹ ਜਿਹੜੀ ਵਰਾਇਟੀ ਹੈ, ਇਹਨੂੰ ਜਿਹੜਾ ਲਾਉਣ ਦਾ ਡਿਸਟੈਂਸ ਹੈ ਉਹ ਤੀਹ ਤੋਂ ਪੈਂਤੀ ਸੈਂਟੀਮੀਟਰ ਹੁੰਦਾ ਹੈ ਅਤੇ ਜਿਹੜੀ ਅਸੀਂ ਮੇਨ ਸੀਜ਼ਨ 'ਚ ਅਸੀਂ ਕਹਿੰਦੇ ਹਾਂ, ਜਿਵੇਂ ਪੰਜਾਬ ਏਟੀ ਨਾਈਨ ਵਰਾਇਟੀ ਹੈ, ਇਹ ਤੀਹ ਇੰਟੂ ਦਸ ਸੈਂਟੀਮੀਟਰ 'ਤੇ ਲੱਗਦੀ ਹੈ। ਬਾਕੀ ਜਿਹੜੀ ਮਟਰਾਂ ਦੀ ਫਸਲ ਹੈ, ਇਹਦਾ ਜਿਹੜਾ ਫਾਇਦਾ ਇਹ ਹੈ ਕਿ ਬਹੁਤ ਹੀ ਛੋਟੀ ਕ੍ਰੋਪ ਹੈ। ਪੂਰਾ ਸਾਲ ਜੇ ਤੁਸੀਂ ਇਹ ਛੋਟੀ ਕ੍ਰੋਪ, ਦੋ ਮਹੀਨੇ ਦੀ ਕ੍ਰੋਪ ਕਰਕੇ ਵੀ ਪੂਰਾ ਸਾਲ ਮੁਨਾਫਾ ਲੈ ਸਕਦੇ ਹੋ, ਕਿਉਂਕਿ ਮਟਰਾਂ ਨੂੰ ਜਿਹੜੇ ਅਸੀਂ ਆਮ ਘਰਾਂ 'ਚ ਵੀ ਦੇਖਦੇ ਹਾਂ ਵੀ ਸਾਡੀਆਂ ਲੇਡੀਜ਼ ਜਦੋਂ ਮਟਰ ਸਸਤੇ ਹੁੰਦੇ ਆ, ਉਹਨੂੰ ਕੱਢ ਕੇ ਫਰਿੱਜ 'ਚ ਸਟੋਰ ਕਰ ਲੈਂਦੀਆਂ ਆ। ਇਹ ਤਾਂ ਚਲੋ ਇੱਕ ਘਰੇਲੂ ਤੌਰ 'ਤੇ ਹੋ ਗਿਆ, ਪਰ ਕਮਰਸ਼ੀਅਲ ਤੌਰ 'ਤੇ ਵੀ ਜਿਹੜੇ ਕਿਸਾਨ ਭਰਾ ਸਾਡੇ ਇਹ ਕੰਮ ਕਰਨਾ ਚਾਹੁੰਦੇ, ਉਹਦੇ ਵਾਸਤੇ ਵੱਡੇ ਫਰੀਜ਼ਰਸ ਆਉਂਦੇ ਨੇ, ਜਿਹਦੇ ਵਿੱਚ ਕਿ ਫਰੋਜ਼ਨ ਮਟਰ ਤਿਆਰ ਕੀਤੇ ਜਾ ਸਕਦੇ ਨੇ। ਇਹ ਕ੍ਰੋਪ 'ਚ ਬਹੁਤ ਹੀ ਘੱਟ ਕੀੜੇ ਮਕੌੜੇ ਦੇਖਣ ਨੂੰ ਆਉਂਦੇ ਨੇ। ਇਸ ਇੱਕ ਜਿਹੜਾ ਹੈਗਾ ਆ ਥ੍ਰਿਪ ਵਗੈਰਾ ਦਾ ਬਹੁਤ ਹੀ ਆਮ ਜਿਹਾ ਕੀੜਾ ਦੇਖਣ ਨੂੰ ਆਉਂਦਾ, ਜਿਹੜਾ ਬਹੁਤ ਛੇਤੀ ਕੰਟਰੋਲ ਹੋ ਜਾਂਦਾ ਹੈ। ਅਸੀਂ ਕਿਸਾਨਾਂ ਨੂੰ ਇਹੀ ਪ੍ਰੇਰਿਤ ਕਰਦੇ ਹਾਂ ਕਿ ਇਸ ਫਸਲ ਨੂੰ ਲਾ ਕੇ ਘੱਟ ਸਮੇਂ 'ਚ ਵੱਧ ਮੁਨਾਫਾ ਤੁਸੀਂ ਲੈ ਸਕਦੇ ਹਾਂ ਅਤੇ ਸਾਲ ਭਰ, ਜਿਵੇਂ ਸਬਜ਼ੀਆਂ ਦਾ ਕਹਿ ਦਿੰਦੇ ਨੇ ਕਿ ਹਰ ਫਾਰਮਰ ਸਬਜ਼ੀ ਲਾਉਂਦਾ, ਪਰ ਮਟਰ ਦਾ ਕੰਮ ਜਿਹੜਾ ਆ ਹਰ ਫਾਰਮਰ ਨਹੀਂ ਕਰਦਾ। ਇਸ ਲਈ ਅਗਰ ਅਸੀਂ ਥੋੜ੍ਹਾ ਥੋੜ੍ਹਾ ਸਾਰੇ ਇਹ ਕੰਮ ਸ਼ੁਰੂ ਕਰਾਂਗੇ ਤਾਂ ਅਸੀਂ ਬਹੁਤ ਹੀ ਜ਼ਿਆਦਾ ਮੁਨਾਫਾ ਲੈ ਸਕਦੇ ਹਾਂ।
ਮੇਰਾ ਨਾਮ ਹਰਪ੍ਰੀਤ ਸਿੰਘ ਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਹੈ, ਪਿੰਡ ਜੌਣੇਕੇ ਜੀ। ਮੈਂ ਮਟਰਾਂ ਦੀ ਖੇਤੀ ਕਰਦਾ ਜੀ। ਇਸ ਤੋਂ ਬੀਜਣ ਸਮੇਂ ਜੋ ਵੀ ਇੱਕ ਪਰਾਲੀ ਨੂੰ ਅੱਗ ਨਹੀਂ ਲਾਈਦੀ, ਲਟਾਵੇਂ ਹਲਾਂ ਨਾਲ ਵਿੱਚੇ ਪਰਾਲੀ ਨੂੰ ਦੱਬੀਦਾ ਵਾ। ਇਸ ਦਾ ਪੱਚੀ ਕਿਲੋ ਬੀਜ ਪਾਇਆ ਜੀ ਕਿੱਲੇ ਦਾ। ਉਸ ਤੋਂ ਬਾਅਦਾਂ ਇਸ ਨੂੰ ਪੱਚੀ ਪੱਚੀ ਤੀਹ ਦਿਨ ਬਾਅਦ ਦੂਜਾ ਪਾਣੀ ਲਗਾਇਆ ਜੀ ਮਟਰ ਨੂੰ। ਉਸ ਤੋਂ ਬਾਅਦਾਂ ਜੋ ਵੀ ਆਪਣਾ ਇੱਕ ਇਨਕਮ ਇਹਦੇ ਨਾਲ ਵੱਧਦੀ ਆਪਣੀ ਕਿਸਾਨਾਂ ਦੀ, ਜੋ ਵੀ ਇਹ ਇਸ ਟਾਈਮ ਦੇ ਆਪਣੀ ਮੇਨ ਸਮੱਸਿਆ ਪ੍ਰੋਬਲਮ, ਇੱਕ ਸਾਰਾ ਸਾਲ ਮੰਨ ਲਓ ਪੈਸੇ ਆਪਣੇ ਘਰੇ ਆਉਂਦੇ ਰਹਿੰਦੇ ਆ। ਹੋਰ ਇਸ ਨੂੰ ਜੋ ਵੀ ਬੀਜਣ ਤੱਕ ਜੋ ਵੀ ਆਪਾਂ ਕਰਦੇ ਹਾਂ, ਖੇਚਲ ਜਿੰਨੀ ਵੀ ਆ ਵੀ ਉਸ ਤੋਂ ਇਨਕਮ ਕਣਕ ਝੋਨੇ ਨਾਲੋਂ ਦੁੱਗਣੀ ਆਪਣੀ ਇਹਦੀ ਜੀ। ਹੋਰ ਇਹਦੇ ਵਿੱਚ ਜੋ ਵੀ ਇਸ ਤੋਂ ਬਾਅਦ ਇੱਕ ਫਸਲਾਂ ਤਿੰਨ ਲਈਆਂ ਜਾ ਸਕਦੀਆਂ, ਜਿਸ ਤਰ੍ਹਾਂ ਮਟਰਾਂ, ਮਟਰਾਂ ਤੋਂ ਬਾਅਦ ਮੱਕੀ ਕਰਕੇ ਫਿਰ ਉਹ ਤੋਂ ਬਾਅਦ ਝੋਨਾ ਲਾਇਆ ਜਾ ਸਕਦਾ ਆਪਣਾ ਇਹਦੇ ਵਿੱਚ। ਇੱਕ ਇਹ ਟਾਈਮ ਥੋੜ੍ਹਾ ਲੈਂਦੀ ਕਣਕ ਨੂੰ, ਕਣਕ ਦੇ ਟਾਈਮ 'ਚ ਤਿੰਨ ਫਸਲਾਂ ਲਈਆਂ ਜਾ ਸਕਦੀਆਂ ਇਹਦੇ ਵਿੱਚ। ਮਟਰ ਸਾਰੇ ਦੀਆਂ ਤਿੰਨ ਤੜਾਈਆਂ ਕਰੀਦੀਆਂ ਜੀ, ਕੋਈ ਪੰਜਾਹ ਕੁਆਂਟਲ ਕਿੱਲੇ ਦੀ ਔਸਤ ਆ ਇਹਦੀ, ਜਿੰਨੀ ਮੰਨ ਲਓ ਜਿਸ ਤਰ੍ਹਾਂ ਵੀ ਪਹਿਲੀ ਤੜਾਈ ਜੋ ਮੰਨ ਲਓ ਪੱਚੀ ਕੁ ਕੁਆਂਟਲ ਆ, ਦੂਜੀ ਫਿਰ ਦਸ ਕੁ ਕੁਆਂਟਲ ਤੱਕ, ਬਾਰਾਂ ਤੱਕ। ਉਸ ਤੋਂ ਬਾਅਦਾਂ ਫਿਰ ਤਿੰਨ ਤੜਾਈਆਂ ਕਰੀਦੀਆਂ। ਉਸ ਤੋਂ ਬਾਅਦਾਂ ਇੱਕ ਫਸਲ ਹੋਰ ਕਣਕ ਝੋਨੇ ਤੋਂ ਪਹਿਲਾਂ ਪਹਿਲਾਂ ਕਣਕ ਦੀ ਮੱਕੀ ਦੀ ਫਸਲ ਵਿੱਚੋਂ ਲੈ ਲਈਦੀ ਜਾਂ ਮੂੰਗੀ ਬੀਜ ਲਈਦੀ ਵਿੱਚੋਂ ਇਹਦੇ ਵਿੱਚ, ਜਿੱਦਾਂ ਹੋਰ ਫਸਲ ਵੀ ਬੀਜੀ ਜਾ ਸਕਦੀ ਆ।
ਇਸ ਤੋਂ ਇਲਾਵਾ ਅਸੀਂ ਨਾਲ ਕਰੇਲੇ ਦੀ ਖੇਤੀ ਵੀ ਕਰਦੇ ਹਾਂ। ਉਹਦੇ ਨਾਲ ਬੈਂਗਣ ਆ, ਬੈਂਗਣ ਦੀ ਖੇਤੀ ਜੋ ਸਾਰਾ ਸਾਲ ਹੀ ਪੈਸੇ ਦਿੰਦੀ ਆ ਆਪਾਂ ਨੂੰ। ਜੋ ਮੰਨ ਲਓ ਵੀ ਜਿਉਂ ਫਰਵਰੀ ਤੋਂ ਸਟਾਰਟ ਹੋਏ ਅਤੇ ਆਪਣਾ ਨਵੰਬਰ ਤੱਕ ਫੇਰ ਪੈਸੇ ਦੇਣੇ ਉਹਨਾਂ ਆਪਾਂ ਨੂੰ। ਹੋਰ ਉਸ ਦੇ ਨਾਲ ਆਪਾਂ ਜੋ ਮੰਨ ਲਓ ਹੋਰ ਵੀ ਖੇਤੀ ਕਰਨੀ ਹੋਵੇ, ਪਿਆਜ਼ ਦੀ ਖੇਤੀ ਕਰ ਸਕਦੇ, ਨਾਲ ਕੁਝ ਹੋਰ ਵੀ ਆਪਾਂ ਨਾਲ ਤਿਆਰ ਕਰਕੇ ਆਪਦਾ ਬੀਜ ਸਕਦੇ ਉਹਦੇ ਨਾਲ। ਸਬਜ਼ੀਆਂ ਵਾਲੀ ਸਾਈਡ ਮੈਂ ਇਸ ਕਰਕੇ ਆਇਆ ਕਿਉਂਕਿ ਸਬਜ਼ੀਆਂ ਇੱਕ ਤਾਂ ਆਪਾਂ ਨੂੰ ਸਾਰਾ ਸਾਲ ਪੈਸੇ ਆਈ ਜਾਂਦੇ ਘਰ ਆਪਣੇ ਜੀ, ਕਿਉਂਕਿ ਹੋਰ ਫਸਲ ਆ ਕਣਕ ਆ ਛੇ ਮਹੀਨੇ ਪੈਸੇ ਆਉਣੇ, ਝੋਨੇ ਦੇ ਵੀ ਛੇ ਮਹੀਨੇ ਬਾਅਦ ਪੈਸੇ ਆਉਣੇ ਆਪਣੇ ਕੋਲ। ਇੱਕ ਸਬਜ਼ੀ ਇਹੋ ਜਿਹੀ ਡੇਲੀ ਪੈਸਾ ਆਉਂਦਾ ਘਰੇ ਜੀ ਆਪਣੇ। ਮਟਰ ਆ, ਮਟਰ ਤੋਂ ਬਾਅਦ ਮੱਕੀ ਦੀ ਖੇਤੀ ਕਰਾਂਗੇ ਇਹਦੇ ਵਿੱਚ, ਮੱਕੀ ਤੋਂ ਬਾਅਦ ਫਿਰ ਅਗਲੇ ਫਿਰ ਝੋਨਾ ਲਾਵਾਂਗੇ ਮੱਕੀ ਤੋਂ ਬਾਅਦ। ਮੱਕੀ ਦੀ ਖੇਤੀ ਫਰਵਰੀ 'ਚ ਕਰਨੀ ਹੈ ਜੀ। ਸਪਰੇਅ 'ਚ ਸਪਰੇਅ ਜ਼ਰੂਰਤ ਅਨੁਸਾਰ ਕਰੀਦੀ ਹੈ ਜੀ। ਜੋ ਵੀ ਮੰਨ ਲਓ ਜੇ ਕੋਈ ਸੁੰਡੀ ਪੈਣ ਦਾ ਕੋਈ ਚਾਂਸ ਬਣਦਾ ਮੌਸਮ ਦੇ ਹਿਸਾਬ ਨਾਲ, ਜੇ ਤਾਂ ਮੌਸਮ ਖੁਸ਼ਕ ਰਹਿੰਦਾ ਫਿਰ ਸੁੰਡੀ ਦੀ ਕੋਈ ਪ੍ਰੋਬਲਮ ਕੋਈ ਨਹੀਂ ਗੀ। ਮੌਸਮ ਦੇ ਹਿਸਾਬ ਨਾਲ ਇਹਨੂੰ ਸਪਰੇਅ ਜ਼ਰੂਰਤ ਅਨੁਸਾਰ ਸਪਰੇਅ ਕਰੀਦੀ ਆ। ਬਾਕੀ ਕੇ ਵੀ ਕੇ ਬੂਹ ਤੋਂ ਜੋ ਵੀ ਆਪਣੇ ਮੁੱਖ ਆਪਣੇ ਹੈਗੇ ਅਫਸਰ, ਉਹਨਾਂ 'ਤੇ ਸਲਾਹ ਲੈ ਕੇ, ਜੋ ਉਹਨਾਂ ਦੀ ਸਲਾਹ ਦੇ ਨਾਲ ਹੀ ਜੋ ਵੀ ਕੁਝ ਆਪਾਂ ਨੂੰ ਕੋਈ ਨਦੀਨ ਦੀ ਸਮੱਸਿਆ, ਮੇਨ ਪ੍ਰੋਬਲਮ ਇਹ 'ਚ ਨਦੀਨ ਦੀ ਆ ਰਹੀ ਹੈ ਇਸ ਟਾਈਮ। ਨਦੀਨ ਥੋੜ੍ਹਾ ਨਦੀਨ ਆ, ਗੋਡੀ ਵੀ ਕਰ ਲਈਦੀ, ਲੇਬਰ ਲਾ ਕੇ ਕਰ ਲਓ ਜਾਂ ਕੋਈ ਸਪਰੇਅ ਯੂਜ਼ ਕਰ ਲਓ। ਲੇਬਰ ਜੋ ਵੀ ਜਿੱਦਾਂ ਜੇ ਤੜਾਈ ਦੇ ਹਿਸਾਬ ਨਾਲ ਤੜਾਈ ਕੋਈ ਪੰਜ ਬੰਦੇ ਛੇ ਬੰਦੇ ਡੇਲੀ ਦਾ ਮੰਨ ਲਓ ਵੀ ਖਰਚਾ ਹੈਗਾ ਵਾ, ਕੋਈ ਪੰਜ ਕੁ ਬੰਦੇ ਮੰਨ ਲਓ ਕਿੱਲਾ ਇੱਕ ਕਿੱਲਾ ਖੇਤ ਗੋਡ ਦਿੰਦੇ ਆਪਣਾ ਜੇ ਜ਼ਰੂਰਤ ਅਨੁਸਾਰ ਜਿੰਨਾ ਵੀ ਨਦੀਨ ਦੇ ਹਿਸਾਬ ਨਾਲ। ਜੇ ਨਦੀਨ ਜ਼ਿਆਦਾ ਫਿਰ ਤਾਂ ਸਪਰੇਅ ਜ਼ਰੂਰੀ ਆ, ਸਪਰੇਅ ਕਰ ਲਏ ਬੰਦਾ। ਜੇ ਜੋ ਵੀ ਆਪਣਾ ਨਜ਼ਦੀਕ ਮੰਡੀ ਆ, ਜਿੱਦਾਂ ਕੋਈ ਮੇਨ ਮੰਡੀ ਕੋਈ ਵੀ ਕਿਤੇ ਵੀ ਆਪਾਂ ਇਹਨੂੰ, ਕਿਉਂਕਿ ਸਾਡੇ ਲਾਗੇ ਆਪਣੇ ਇਲਾਕੇ ਦੇ ਹਿਸਾਬ ਨਾਲ ਹੀ ਆ ਕੁਝ ਵੀ ਮੰਡੀਆਂ। ਸਾਡੇ ਨੇੜ ਮੰਡੀ ਪੱਟੀ ਪੈਂਦੀ ਆ, ਮਖੂ ਮੰਡੀ ਆ, ਹਰੀਕੇ ਮੰਡੀ ਸਾਡੀ ਮੇਨ ਮੰਡੀ ਆ। ਅਸੀਂ ਤਾਂ ਇਹਨਾਂ ਮੰਡੀਆਂ 'ਚ ਜਾ ਕੇ ਆਪਦਾ ਇਹਦੀ ਵਿਕਰੀ ਕਰਕੇ ਆਉਂਦੇ ਆ ਜੀ। ਮੇਨ ਸਮੱਸਿਆ ਇਹਦੀ ਨਦੀਨ ਹੀ ਆ, ਹੋਰ ਸਮੱਸਿਆ ਕੋਈ ਨਹੀਂ ਗੀ, ਏਡੀ ਕੋਈ ਖਾਸ ਸਮੱਸਿਆ ਨਹੀਂ ਆਉਂਦੀ ਇਹ 'ਚ। ਹਾਂ ਹੁਣ ਜਿੱਦਾਂ ਫੁੱਲ ਆ, ਫੁੱਲ ਨੂੰ ਫੁੱਲ ਝੜਨ ਤੋਂ ਆਉਣੀ ਸਮੱਸਿਆ ਕੋਈ ਆਈ ਅਤੇ ਉਹ ਆਪਾਂ ਕੋਈ ਕਿਸੇ ਮਾਹਰ ਦੀ ਸਲਾਹ ਦੇ ਨਾਲ, ਜਿੱਦਾਂ ਸਾਡੇ ਕੇ ਵੀ ਕੇ ਬੂਹ ਆ ਉਹਨਾਂ ਦੀ, ਕਿ ਜਿੱਦਾਂ ਕੋਈ ਆਪਾਂ ਨੂੰ ਕੋਈ ਮੇਨ ਬ੍ਰਾਂਚ ਜਾਂ ਕਿਸੇ ਨਾਲ ਫੋਨ 'ਤੇ ਕਨੈਕਟ ਕਰਕੇ ਕਿਸੇ ਮੇਨ ਲੁਧਿਆਣਾ ਯੂਨੀਵਰਸਿਟੀ ਕਿਸੇ ਵੀ ਡਾਕਟਰ ਸਾਹਿਬ ਕਿਸੇ ਨਾਲ ਸਲਾਹ ਕਰਕੇ ਮਾਹਰ ਨਾਲ ਉਹ ਤੋਂ ਸਲਾਹ ਲੈ ਕੇ ਸਪਰੇਅ ਕਰ ਸਕਦੇ ਮੌਕੇ 'ਤੇ ਵੀ ਕਿਹੜੀ ਸਮੱਸਿਆ ਤੋਂ, ਜਿੱਦਾਂ ਦੀ ਸਮੱਸਿਆ, ਜਿੱਦਾਂ ਕੋਈ ਇੱਕ ਫੁੱਲ ਝੜਨ ਦੀ ਆਉਂਦੀ ਜਾਂ ਗਾਲੇ ਤੋਂ ਸਪਰੇਅ ਕਰਨੀ ਪੈਣੀ ਇਹਨੂੰ, ਇਹਨਾਂ ਗੱਲਾਂ ਦਾ ਆਪਾਂ ਨੂੰ ਖੇ ਖਾਸ ਧਿਆਨ ਰੱਖਣਾ ਪੈਂਦਾ ਹੈ। ਇਸ ਦੇ ਨਾਲ ਨਾਲ ਜਿੱਦਾਂ ਮੰਨ ਲਓ ਨਦੀਨ ਆ, ਮਟਰਾਂ ਦੀ ਨਦੀਨ ਆ, ਨਦੀਨ ਪੁੱਟ ਕੇ ਇਹਦੇ ਨਾਲ ਮੈਂ ਬੱਕਰੀਆਂ ਵੀ ਰੱਖੀਆਂ ਹੋਈਆਂ। ਇੱਕ ਤਾਂ ਇੱਧਰੋਂ ਸਫਾਈ ਹੋ ਜਾਂਦੀ ਨਦੀਨ ਪੁੱਟ ਕੇ, ਨਾਲੇ ਆਪਣਾ ਨਾਲ ਉਹ ਪੰਜ ਚਾਰ ਜਾਨਵਰ ਉਹ ਵੀ ਪਲ ਜਾਂਦੇ ਨਾਲ ਇਹ 'ਚੋਂ ਵਿੱਚੋਂ ਨਦੀਨ ਪੁੱਟ ਕੇ ਉਹਨਾਂ ਨੂੰ ਪਾਈਏ, ਉਹਦੇ ਨਾਲ ਆਪਣੇ ਉਹ ਵੀ ਇੱਕ ਇਨਕਮ ਦਾ ਵਧਣ ਦਾ ਕਾਰਨ ਆਪਣਾ ਨਾਲ ਵੀ ਇਹਦੇ ਨਾਲ ਆਪਾਂ ਉਹ ਵੀ ਪਾ ਕੇ ਉਹਨਾਂ ਨੂੰ ਜਾਨਵਰਾਂ ਨੂੰ ਉਹ ਵੀ ਨਾਲ ਆਪਣੇ ਤਿਆਰ ਹੋ ਜਾਂਦੇ ਆ, ਡਬਲ ਹੋ ਜਾਂਦੀ ਆ ਆਪਣੀ ਇਨਕਮ ਇਹਦੇ ਨਾਲ। ਹੋਰ ਇਸ ਤੋਂ ਇਲਾਵਾ ਨਾਲ ਮੈਂ ਪਸ਼ੂ ਰੱਖੇ ਆ, ਡੰਗਰਾਂ ਦੀ ਡੰਗਰਾਂ ਦਾ ਵੀ ਨਾਲ ਮੇਰੇ ਪ੍ਰੋਗਰਾਮ ਆ। ਮੇਨ ਮੇਰਾ ਖੇਤੀ ਸਬਜ਼ੀ ਦਾ ਹੀ ਆ ਜੀ, ਇੱਧਰ ਨੂੰ ਬਸ ਮੈਂ ਇਸੇ ਸਾਈਡ ਹੀ ਜੁੜਿਆ ਹੋਇਆ ਸਬਜ਼ੀ ਦੇ ਨਾਲ ਹੀ। ਬੱਕਰੀਆਂ ਦਾ ਇਹ ਫਾਇਦਾ, ਬੱਕਰੀਆਂ ਦੇ ਨਾਲ ਮੰਨ ਲਓ ਬੱਕਰੀ ਆਪਣਾ ਬੱਚੇ ਦਿੰਦੀ ਆ, ਉਸ ਤੋਂ ਬਾਅਦਾਂ ਵੇਚ ਕੇ ਉਹਨਾਂ ਨੂੰ ਕੋਈ ਦਸ ਪੰਦਰਾਂ ਹਜ਼ਾਰ ਦਾ ਇੱਕ ਬੱਚਾ ਵਿਕ ਜਾਂਦਾ, ਉਹ ਵੀ ਇਨਕਮ ਵੱਧ ਜਾਂਦੀ ਨਾਲ ਸਾਡੀ।
ਹੋਰ ਇਸ ਤੋਂ ਇਲਾਵਾ ਨਾਲ ਮੈਂ ਮੱਝਾਂ ਰੱਖੀਆਂ ਹੋਈਆਂ, ਮੱਝਾਂ ਦਾ ਕੋਈ ਦਸ ਵੀਹ ਲੀਟਰ ਦੁੱਧ ਪਾ ਲਈਦਾ ਨਾਲ, ਕੋਈ ਅੱਗੇ ਮੰਨ ਲਓ ਮੱਝਾਂ ਨਾਲ ਕੋਈ ਛੋਟੀਆਂ ਬ ਬੱਚੇ ਤਿਆਰ ਕਰਕੇ ਉਹ ਵੀ ਅੱਗੇ ਵੇਚ ਲਈਦੇ ਆ, ਉਹ ਵੀ ਇੱਕ ਇਨਕਮ ਦਾ ਸਾਧਨ ਸਾਡਾ ਬੜਾ ਤਗੜਾ ਬਣ ਜਾਂਦਾ ਜੀ।